ਪਰ ਮੇਰੇ ਤੋਂ ਸਭ ਤੋਂ ਪਹਿਲਾ ਕੀ ਵਿਜ਼ਨ ਹੈ ਗੱਬਣ ਸਰ ਜੀ ਸਭ ਤੋਂ ਪਹਿਲਾਂ ਜੀ ਮੈਂ ਹਾਂ ਜੀ ਹਾਂ ਜੀ ਸਭ ਤੋਂ ਪਹਿਲਾਂ ਮੈਂ ਜੀ ਜਦ ਵੀ ਕਿਉਂਕਿ ਮੇਰੀ ਇੰਟਰਵਿਊ ਹੋਗੀ ਮੈਂ ਰੱਬ ਦਾ ਨਾਮ ਲੈਣਾ ਕਿਉਂਕਿ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਮੈਂ ਸਿੱਧਾ ਸਦਾ ਬੰਦਾ ਵਾ ਮੇਰੇ ਦਿਮਾਗ 'ਚ ਕੋਈ ਚੋਰ ਕੋਈ ਸ਼ਤਾਨੀ ਇਦਾਂ ਦੀ ਨਹੀਂ ਹੈਗੀ ਪਹਿਲਾਂ ਮੈਂ ਰੱਬ ਦਾ ਨਾਮ ਲਾਉਂਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਪੀਮ ਜੈ ਪਰ ਜੈ ਵਾਲਮੀਕੀ ਹਰ ਹਰ ਵਾਲਮੀਕੀ ਤਨ ਤਨ ਸ਼ੀਰ ਗੁਰੂਕ ਸਾਧ ਗੁਰੂ ਭਾਰਤ ਔਰ ਹਲਾਲੂਇਆ ਗੋਸਪਾ ਖੁਸ਼ ਹੋਣਾ ਵਾਲਾ ਤਾ ਸਭ ਨੂੰ ਖੁਸ਼ ਰਕੇ ਤੂੰ ਹੀ ਨੰਕਾਰ ਮੈਂ ਤੇਰੀ ਸ਼ਾਨਾ ਮੈਨੂੰ ਬਖਸ਼ ਰ ਜਕਾਰਾ ਮੈਂ ਚਿੰਤਪੁਨੀ ਦਾ ਬੋਲ ਸਾਚੇ ਸਰਦਾਰ ਦੀ ਗਏ ਔਰ ਜਕਾਰਾ ਇਲੈਕਸ਼ਨ ਲੜ ਰਹੇ ਤੁਸੀਂ ਕੀ ਹੈ ਜਕਾਰਾ ਸਤਪੁਰ ਰਵੀ ਮਾਰਾ ਜਕਾਰਾ ਮਹਾਰਾਜ ਸਤਪੁਰ ਰਵੀਦਾਸ ਮਹਾਰਾਜ ਦਾ ਸਾਡੇ ਗੁਰੂ ਜੀ ਦਾ ਔਰ ਆਪਾਂ ਗੱਲ ਕਰੀਏ ਦੇਖੋ ਜੀ ਇਹ ਇਲੈਕਸ਼ਨ ਬਾਰਾਨਸੀ ਤੋਂ ਅੰਮ੍ਰਿਤਸਰ ਤੋਂ ਜਰੰਦਰ ਤੋਂ ਤੇ ਲੁਧਿਆਣਾ ਤੋਂ ਇਹ ਸੀਟਾਂ ਸਾਡੀਆਂ ਪੱਕੀਆਂ ਹੋ ਚੁੱਕੀਆਂ ਨੇ ਤੇ ਬਹੁਤ ਵੱਡੇ ਐਲਾਨ ਦੇ ਨਾਲ ਆਪਾਂ ਜਿੱਤ ਕੇ ਦਿਖਾਵਾਂਗੇ ਔਰ ਜਿਹੜੇ ਜਿਹੜੇ ਬੰਦੇ ਖੜੇ ਆ ਸਾਡੇ ਸਾਹਮਣੇ ਸਾਨੂੰ ਮਾਤਾ ਜਿੰਦਪੁਨੀ ਦਾ ਆਸ਼ੀਰਵਾਦ ਆ ਜੀ ਉਹ ਸਾਡੇ ਸਾਹਮਣੇ ਬੁਰੇ ਤਰੀਕੇ ਨਾਲ ਹਾਰ ਦੰਗੇ ਪਰ ਇਹ ਵੱਡਾ एलान ਆ ਕਿਉਂਕਿ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਉਦੋਂ ਆਇਆ ਸੀ ਜਦੋਂ ਅੱਡ ਵਾਲੇ ਦਾ ਪੰਗਾ ਪਿਆ ਸੀਗਾ ਠੀਕ ਆ ਆ ਦੂਜੀ ਵਾਰੀ ਆ ਜੀ ਪਰ ਕਿਸੇ ਟਾਈਮ ਤੇ ਜੇ ਸਾਡੇ ਐਸਸੀ ਸਮਾਜ ਭਾਈਚਾਰੇ ਨੂੰ ਕੋਈ ਬੰਦਾ ਵੱਡਾ ਲੀਡਰ ਗਾਲਾਂ ਕੱਢਦਾ ਅੰਮ੍ਰਿਤਸਰ ਦੇ ਵਿੱਚ ਹੀ ਆ ਬੰਦਾ ਮੈਂ ਨਾਮ ਨਹੀਂ ਲਾਉਂਗਾ ਵਾ ਹੁਣ ਤੁਸੀਂ ਆਪ ਹੀ ਸਮਝ ਲਓਗੇ ਉਹ ਗਾਲਾਂ ਕੱਢ ਕੇ ਤੇ ਐਮਪੀ ਦੀ ਸੀਟ ਲੜਨਾ ਚਾਹੁੰਦਾ ਸਾਡੇ ਸਾਹਮਣੇ ਜਿੱਥੋਂ ਮੈਨੂੰ ਖੁੰਧਕਾਈ ਆ ਜਿੱਥੋਂ ਮੈਨੂੰ ਐਸਸੀ ਸਮਾਜ ਭਾਈਚਾਰੇ ਨੂੰ ਗਾਲਾਂ ਸ਼ਰੀਆਮ ਗਾਲਾਂ ਕੱਢ ਗਏ ਕਿਹਦੇ ਨੂੰ ਗਾਲਾਂ ਕੱਢੀਆਂ ਗਈਆਂ ਜੀ ਮੈਂ ਮੈਂ ਨਾਮ ਨਹੀਂ ਦੱਸਦਾ ਜੀ ਮੈਂ ਥੋੜਾ ਦੱਸੋ ਨਾ ਲੋਕਾਂ ਨੂੰ ਪਤਾ ਲੱਗੇ ਕਲੀਅਰ ਤਾਂ ਹੀ ਲੋਕੀ ਬੋਰਡ ਪੜ੍ਹਣਗੇ ਤੁਹਾਨੂੰ ਲੋਕੀ ਤੁਹਾਨੂੰ ਬੋਕ ਸੀਗਾ ਕਿ ਮੇਰੇ ਐਸਸੀ ਐਸਸੀ ਭਾਈ ਜਰੂ ਗਾਲਾਂ ਕੱਢੀਆਂ ਗਈਆਂ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ ਤੇ ਮੈਂ ਖੁੱਲ ਕੇ ਵਿਰੋਧ ਉਸ ਬੰਦੇ ਦਾ ਕਰੂੰਗਾ ਇਲੈਕਸ਼ਨ ਦੇ ਵਿੱਚ ਉਹਦੀਆਂ ਮੈਂ ਪੁੱਛਾਂ ਛੱਲੀਆਂ ਦਾਣੇ ਗੁੱਡੀਆਂ ਕੀ ਕੁਛ ਮੈਂ ਕੱਟਦਾ ਵਾਂ ਇਹ ਹੁਣ ਤੁਹਾਨੂੰ ਅੰਮ੍ਰਿਤਸਰ ਦੀ ਪਤਾ ਲੱਗੇਗਾ ਕਿਉਂਕਿ ਕਿਤੋਂ ਇਲੈਕਸ਼ਨ ਖੜੇ ਹੋ ਰਹੇ ਹੋ ਮੈਂ ਵਾਰਾਨਸੀ ਮੋਦੀ ਦੇ ਸਾਹਮਣੇ ਜੀ ਅੱਛਾ ਮੋ ਉਹ ਰਾਜਾ ਕਾਦਾ ਵਾ ਜਦੋਂ ਸਾਹਮਣੇ ਕੋ ਪ੍ਰਜਾ ਨਾ ਖੜੀ ਹੋਈ ਇੱਥੇ ਮਨਮਰਜ਼ੀ ਦਾ ਮਾਲਕ ਹੋ ਗਿਆ ਨਾ ਉਹ ਲੋਕੀ ਕਹਿੰਦੇ ਫਾਰਮ ਲੈਂਦੇ ਸੱਤ ਇੱਥੇ ਇੱਥੇ ਬੰਦੇ ਉਹਦੇ ਸਾਹਮਣੇ ਫਾਰਮ ਵਾਪਸ ਲਈ ਜਾਂਦੇ ਪਿਆ ਤੂੰ ਉਹ ਸਾਹਮਣੇ ਖੜਾ ਹੋ ਜਾ ਉਹ ਰੱਬ ਨਹੀਂ ਹੈਗਾ ਸਾਨੂੰ ਹੱਕ ਵਾ ਸਾਡਾ ਪੁਰਪਕਣ ਦਾ ਸਾਡੇ ਨੂੰ ਡਾਕਟਰ ਵੀਰ ਦਾ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਹੱਕ ਦਿੱਤਾ ਇੱਕ ਰਿਕਸ਼ੇ ਚਲਾਣ ਵਾਲਾ ਵੀ ਇਲੈਕਸ਼ਨ ਲੜ ਸਕਦਾ ਵਾ ਔਰ ਜਿਹੜਾ ਬੰਦਾ ਸਾਡੇ ਐਸਸੀ ਸਮਾਜ ਨੂੰ ਗਾਲਾਂ ਕੱਢਦਾ ਅੱਜ ਉਹਦਾ ਖੁੱਲ ਕੇ ਵਿਰੋਧ ਕਰੂੰਗਾ ਮੈਂ ਡੱਟ ਕੇ ਅੰਮ੍ਰਿਤਸਰ ਪਹੁੰਚੇ ਅੰਮ੍ਰਿਤਸਰ ਕੀ ਵਿਜ਼ਨ ਹੈਗਾ ਉਹਦਾ ਹਾਂਜੀ ਅੱਛਾ 12 ਨਸੀ ਤੋਂ ਮੈਂ ਖੜਾ ਹੋ ਰਿਹਾ ਜਲੰਧਰ ਤੋਂ ਮੈਂ ਖੜਾ ਹੋ ਰਿਹਾ ਤੇ ਲੁਧਿਆਣਾ ਤੋਂ ਭਾਬੀ ਚੁੰਮਿਆ ਵਾਲੀ ਅੱਛਾ ਇਹ ਸਾਰਾ ਇਹ ਗਰੁੱਪ ਕੱਟਾ ਹੋ ਰਿਹਾ ਭਾਜੀ ਫਿਰ ਕੀ ਹੈ ਆਪਣੀ ਟੀਮ ਹੈ ਸਾਡੇ ਬੰਦੇ ਆ ਔਰ ਜਿੱਥੇ ਹੰਸਰਾ ਝਾਂਸੀ ਖੜੇ ਹੋ ਰਿਹਾ ਭਾਜੀ ਤੇ ਅਨਮੋਲ ਭਾਜੀ ਖੜੇ ਹੋ ਰਿਹਾ ਉੱਥੇ ਮੇਰਾ ਪੱਪੂ ਚਾਹ ਵਾਲਾ ਖੜਾ ਹੋ ਰਿਹਾ ਕਿ ਜਿਹਦੀ ਚਾਹ ਦੀ ਦੁਕਾਨ ਆ ਰੇੜੀ ਲੱਗਦੀ ਆ ਜਿੱਥੇ ਹਾਂਜੀ ਇੱਥੇ ਵੀਰ ਆਪਣੀ ਨਾਲ ਵੀ ਖੜ ਗਿਆ ਤੁਹਾਡੇ ਸਾਹਮਣੇ ਜੀ ਉਹ ਵੀ ਹਾਰ ਜੇਗਾ ਦਾਵਾ ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ ਇਹ ਗਰੰਟੀ ਆ ਜਾਓ ਜੇ ਸਾਡੇ ਸਾਹਮਣੇ ਕੋਈ ਟਿਕ ਗਿਆ ਅੱਬਲ ਤੇ ਜਿੰਨੇ ਟਿਕੇ ਸਾਰੇ ਹਾਰਨੇ ਸਾਡੇ ਸਾਹਮਣੇ ਜਿੰਨਾ ਅਸੀਂ ਆ ਮੈਂ ਕਹਿੰਦਾ ਵੀ ਜਦ ਵੱਡੇ ਵੱਡੇ ਲੀਡਰ ਪਾਰਟੀਆਂ ਬਦਲ ਸਕਦੇ ਆ ਤੇ ਵੋਟਰ ਸਪੋਰਟਰ ਵੋਟਾ ਕਿਉਂ ਨਹੀਂ ਬਦਲ ਸਕਦੇ ਪਰ ਨਹੀਂ ਟੂਰੀ ਪਿਛਲੀ ਵਾਰੀ ਦੇਖੋ ਮੁੱਦੇ ਮੈਨੂੰ ਦੱਸਣੇ ਜੇ ਲੋਕਾਂ ਨੂੰ ਮੁੱਦੇ ਨਹੀਂ ਦੱਸੋਗੇ ਤਾਂ ਕਿੱਦਾਂ ਵੋਟ ਪਾਉਣਗੇ ਮੈਂ ਸ਼ਹਿਰ ਘੁੰਮਾਂਗਾ ਇੱਥੇ ਦੇ ਨਸ਼ੇ ਦੇ ਮੁੱਦੇ ਕਾਰੋਬਾਰ ਦੇ ਮੁੱਦੇ ਜੋ ਵੀ ਆ ਉਹ ਤੇ ਮੈਨੂੰ ਪਤਾ ਹੀ ਆ ਬਾਕੀ ਮੈਂ ਤਾਂ ਡੰਪ ਦੇ ਜਦੋਂ ਇੱਥੋਂ ਡੰਪ ਕਿੱਥੇ ਆ ਕੂੜੇ ਦਾ ਡੰਬ ਕਿੱਥੇ ਆ ਕੀ ਪ੍ਰੋਬਲਮ ਆ ਰਹੀਆਂ ਕੀ ਇੱਥੇ ਜਿੱਥੇ ਆਪਾਂ ਰੇਲਵੇ ਸਟੇਸ਼ਨ ਦੇ ਤੋਂ ਬਾਹਰ ਨਿਕਲਦੇ ਆ ਉੱਥੇ ਚਾਹ ਵਾਲੇ 120 ਰੁਪਏ ਦਾ ਕੱਪ ਚਾਹ ਲਾ ਦਿੰਦੇ ਭਈਆਂ ਨੂੰ ਯਾਰ ਕਮਾਲ ਹੋ ਯਾਰ ਇਹ ਸਾਡਾ ਦੇਸ਼ ਹੈ ਕਿ ਕੀ ਹੈ ਪੰਜਾਬੀਆਂ ਸੇ ਭਈਆਂ ਤੇ ਖੜਨਾ ਤੈ ਮੈਂ ਗੱਲ ਕਰ ਰਿਹਾ ਭਾਈ ਰੇਲਵੇ ਚ ਮੈਂ ਮੂੰਹ ਤੇ ਰਮਾਲ ਬੰਨਿਆ ਮੈਂ ਇੱਕ ਚਾਹ ਦਾ ਕੱਪ ਖੜਿਆ ਕਹਿੰਦਾ 120 ਰੁਪਏ ਦਾ ਮੈਂ ਕਹਾ ਵਾਹ ਹੋ ਰੁਪਏ ਨੀ ਰੰਗ ਵੇਖਣੇ ਕਹਿੰਦਾ ਮੈਂ ਕਹਾ ਯਾਰ ਮੈਂ ਰਮਾਲ ਬੰਨਿਆ ਮੈਨੂੰ ਅੱਗੇ ਵੀ ਇੱਕ ਕਾਟੋ ਵਾਲਾ ਲੁੱਟਿਆ ਸੀ ਕਿ ਹੁਣ ਤੂੰ ਲੁੱਟਣਾ ਪਿਆ ਮੈਂ ਕਹਾ ਜੀ ਉਹ ਐਨਾ ਹੋ ਪਰ ਮੈਂ ਇਦਾਂ ਦਾ ਆਪਣਾ ਮਾਨ ਨਹੀਂ ਵੇਚੂਗਾ ਕਿਉਂਕਿ ਇੱਕ ਵੋਟਰਾਂ ਦਾ ਇਮਾਨ ਹੁੰਦਾ ਤੁਸੀਂ ਜਿਹੜੀ ਉਹ ਬਟਨ ਦਬਦੇ ਆ ਉਹ ਵਰਕਰ ਜਿਹੜੇ ਮਿਹਨਤ ਕਰਦੇ ਮਰ ਜਾਂਦੇ ਆ ਤੇ ਵੱਡੇ ਲੀਡਰ ਪਾਰਟੀਆਂ ਬਦਲ ਲੱਗੇ ਪਰ ਰਾਤੋ ਰਾਤ ਦੀ 50 ਕਰੋੜ 100 ਕਰੋੜ ਦਾ ਚਕਮਾ ਜਿਹੜਾ ਦੇ ਦਿੰਦੇ ਆ ਤੇ ਮੈਂ ਹੁਣ ਵੋਟਰਾਂ ਨੂੰ ਕਹਿਣ ਜਾਂਦਾ ਵੀ ਜਿੱਧਰੋਂ ਮਿਲਦੇ ਆ ਮਾਲ ਮੱਤਾ ਲੈ ਲਓ ਪੈਸੇ ਤੇਲਾ ਕੋਈ ਕੁਝ ਮਿਲਦਾ ਲੈ ਲਓ ਮੈਂ ਤਾਂ ਬਾਅਦ ਵੋਟਾ ਤੁਸੀਂ ਬਾਦੋ ਬਸ ਇਹ ਲੀਡਰ ਨੂੰ ਬਦੋ ਬੋਟਾ ਲੀਡਰ ਨੂੰ ਪਾਣੀਆ ਹੋਰ ਕਿੰਨੇ ਪਾਣੀਆ ਹੋਰ ਕੋ ਬੰਦਾ ਜੀ ਸਾਹਮਣੇ ਆ ਗਿਆ ਜੀ ਵਾਰੀ ਤੁਸੀਂ ਖੜੇ ਸੀ ਕਿੰਨੀਆਂ ਵੋਟਾਂ ਘਰਦੀਆਂ ਵੋਟਾਂ ਘਰਦੀਆਂ ਵੋਟਾਂ ਕਿੰਨੇ ਬਹੁਤ ਥੋੜਾ ਜੀ ਲੱਖਾਂ ਕਿਨੇ ਬਜੜਾ ਦੇ ਨੀਟੂ ਜੀ ਚੋ ਨਿਸ਼ਾਨ ਕੀ ਹੈ ਦੇਖੋ ਚੋ ਨਿਸ਼ਾਨ ਤੇ ਲੋਕਾਂ ਦੇਖਾ ਜੀ ਅੱਛਾ ਸਰਕਾਰ ਨੂੰ ਚੋਣਾਂ ਦਾ ਲੋਕਾਂ ਦੱਸਾਂਗਾ ਮੈਂ ਜਾ ਕੇ ਰੋਵੇ ਮੈਂ ਭਾਜੀ ਜਾਨ ਜੀ ਸਾਹਮਣੇ ਬੈਠੇ ਪੂਰਾ ਸੰਗਠਨ ਤੋਂ ਲੜ ਰਹੇ ਨੇ ਜੀ ਇਧਰ ਜੀ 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 ਪਿਛਲੀ ਵਾਰੀ ਤੁਸੀਂ ਖੜੇ ਸੀ ਕਿੰਨੀਆਂ ਵੋਟਾਂ ਘੜਦੀਆਂ ਵੋਟਾਂ ਪਈਆਂ ਸੀ ਦੇਖੋ ਪਿਛਲੀ ਵਾਰ ਛੱਡੋ 4599 ਵੋਟਾਂ ਪਈਆਂ ਸੱਕ ਸੱਤ ਪਈਆਂ ਸੀਗਾ ਨਾ ਮੈਂ ਕੋਈ ਦਾਰੂ ਵੰਡੀ ਸੀ ਨਾ ਮੈਂ ਕੋਈ ਵੰਡਿਆ ਸੀਗਾ ਇਹ ਸੱਚਾਈ ਦੇ ਵੋਟਾਂ ਜੀ ਕਿੰਨੀਆਂ ਵੋਟਾਂ ਪਈਆਂ ਟੋਟਲ ਜੀ ਇੱਕ ਇੰਟਰਵਿਊ ਹੋਈ ਉਹਦੇ ਵਿੱਚ ਤੁਸੀਂ ਕਹੇ 30 ਤੋਂ 35 ਹਜ਼ਾਰ ਮੇਰਾ ਬਜਟ ਹੈ ਉਹਨੂੰ ਲੈ ਕੇ ਚੱਲਾਂਗੇ ਨਹੀਂ ਹੁਣ ਵੱਧ ਗਿਆ ਹੁਣ ਵੱਧ ਗਿਆ ਹੁਣ ਕਿੰਨਾ ਹੋ ਗਿਆ ਜੀ 1 ਲ ਚਾਰ ਜਗ੍ਹਾ ਇਲੈਕਸ਼ਨ ਲੜਨੇ ਆ ਚਾਰਾਂ ਜਗ੍ਹਾ ਦਾ ਬਜਟ ਨਹੀਂ ਵਜੂਗਾ ਇੱਕ ਜਗ੍ਹਾ 50000 ਰੁਪਏ ਲਾਓ ਇਹ ਭਾਜੀ ਕਮੇਟੀ ਚੱਕੀ ਮੈਂ 90000 ਰੁਪਏ ਘੱਟ 10000 ਰੁਪਏ ਘੱਟ 90000 ਪੂਰਾ ਕੀਤਾ ਮੈਂ 10000 ਲੋਕਾਂ ਕੋਲੋਂ ਮੈਂ ਲਾ ਕੇ ਪੂਰਾ ਕਰਕੇ ਫਿਰ ਮੈਂ ਲੋਕਾਂ ਕੋਲੋਂ ਫੰਡ ਮੰਗ ਰਿਹਾ ਹਾਂ ਤੁਹਾਡੇ ਮੁੱਦੇ ਕੀ ਨੇ ਸਭ ਤੋਂ ਵੱਡੀ ਗੱਲ ਹੈ ਕਿ ਮੋਦੀ ਦੇ ਸਾਹਮਣੇ ਮੋਦੀ ਸਾਹਿਬ ਦੇ ਸਾਹਮਣੇ ਖੜੇ ਹੋਣਾ ਬੜੀ ਹਿੰਮਤ ਦੀ ਗੱਲ ਆ ਕਿਸੇ ਕੋਲ ਨਾ ਦਮ ਨਹੀਂ ਹੈਗਾ ਕਿਸੇ ਪਾਰਟੀ ਤੋਂ ਦਮ ਨਹੀਂ ਮੇਰੇ ਤੇ ਦਮ ਉਹ ਮੈਂ ਖੜਾ ਨੇੜੂ ਦੀ ਲੱਖ ਲੱਖ ਸਵਾਲ ਮੁੱਦੇ ਕੀ ਨੇ ਮੁੱਦੇ ਦੱਸਾਂਗੇ ਹੌਮਲਿਆਂ ਤੋਂ ਮੈਨੂੰ ਮਾਰਾ ਜਾ ਅੱਜ ਹੀ ਆ ਨਾ ਜੇ ਮੈਂ ਆਇਆ ਪਹਿਲੇ ਦਿਨ ਤੇ ਆ ਮੈਂ ਪਹਿਲੇ ਦਿਨ ਹੌਮਲਿਆਂ ਤੋਂ ਸ਼ਹੀਦਾਂ ਦਾ ਮੱਥਾ ਦੇਖ ਲਾਂਦੋ ਫੇਰ ਆਪਾਂ ਝੰਡਾ ਚਾੜ੍ਹਦੇ ਨੇ ਬੈਹਿ ਜਾਣਾ ਫੇਰ ਨਾਸ਼ਾ ਵਾਲਾ ਸਵਾਲ ਅੱਜ ਵਾਰ ਆਇਆ ਫੇਰ ਆ ਪਨੀਰ ਵਾਲਾ ਵੀ ਖੜਾ ਅੰਮ੍ਰਿਤਸਰ ਤੋਂ ਕੀ ਕੰਪੀਟੀਸ਼ਨ ਰਵੇ ਕੱਟੜਾ ਉਹ ਹੀਰੇ ਨੂੰ ਵੋਟਾਂ ਨਹੀਂ ਪੈਣੀਆਂ ਕਾਰਨ ਕੀ ਆ ਪੰਜ ਹੀ ਪੈਣੀਆਂ ਉਹਨੂੰ ਵੀ ਇਹ ਤੁਹਾਡੇ ਵਾਲਾ ਹੀ ਆ ਮੇਰੇ ਤੋਂ ਵੀ ਮਾੜਾ ਹਾਲਾਤ ਹੋਣਾ ਹੀ ਦਾ ਕਿ ਰੱਬ ਇਹਦਾ ਕਿ ਮਹਿੰਗਾ ਪਨੀਰ ਹੁੰਦਾ ਤਾਂ ਕਰਕੇ ਚਲੋ ਠੀਕ ਹੈ ਅੱਜ ਤੁਸੀਂ ਰਾਮੀ ਲੇ ਮੈਦਾਨ ਨਹੀਂ ਗਏ ਅੱਜ ਜਾਵਾਂ ਕੱਲ ਜਾਵਾਂਗੇ ਜੀ ਬਸ ਅੱਜ ਤੇ ਮੁੱਕੇ ਮੇਲਾ ਮੈਨੂੰ ਪਤਾ ਨਹੀਂ ਸੀਗਾ ਮੈਂ ਅੱਜ ਹੁਣ ਹੀ ਆਇਆ ਆ ਭਾਜੀ ਨੈਕਸਟ ਆਇਆ ਚਾਹ ਪੀਣ ਲੱਗਿਆ ਫੇਰ ਆ ਪਨੀਰ ਵਾਲਾ ਕੰਪ ਮੈਂ ਕਹ ਯਾਰ ਆ ਕਿਹੜੀ ਗੱਲ ਹੈ ਅੱਛਾ ਮੁੱਟੀ ਚੱਕੀ ਦੇ ਨਾਲ ਮੈਂ ਹੁੰਦਾ ਮੈਂ ਕਿ ਕੋਈ ਗੱਲ ਨਹੀਂ ਆਪਾਂ ਫਰੀ ਖਾ ਕੇ ਦਵਾ ਤੁਹਾਨੂੰ ਇਹਨਾਂ ਨੂੰ ਪੈਸੇ ਨਹੀਂ ਲੈਣੇ ਬੜੀ ਸਾਫ ਦੇ ਅੱਗੇ ਕਰ ਬੜੀ ਵੱਡੀ ਗੱਲ ਹੈ ਭਾਈ ਕੀ ਆ ਜਿਹਦੀ ਵਾਲ ਨਹੀਂ ਖੜਾ ਆਈ ਉਹ ਵੀ ਸੁਣੋ ਮੇਰੀ ਗੱਲ ਇੱਕ ਰਾਜਾ ਵਾ